ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ Guru da banda channel ਨੂੰ ਸਬਸਕ੍ਰਾਈਬ ਕਰ ਲਵੋ ਅਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਆਓ ਅੱਜ ਦੀ ਸਾਖੀ ਦੇ ਵਿੱਚ ਆਪਾਂ ਜਾਣਦੇ ਹਾਂ ਕਿ ਸੁਪਨੇ ਦੇ ਵਿੱਚ ਮਰੇ ਹੋਏ ਲੋਕ ਜਾਂ ਰਿਸ਼ਤੇਦਾਰ ਕਿਉਂ ਦਿਸਦੇ ਹਨ। ਆਓ ਇਸ ਬਾਰੇ ਆਪਾਂ ਗੱਲ ਕਰਦੇ ਹਾਂ। ਸਾਧ ਸੰਗਤ ਜੀ, ਸੁਪਨੇ ਹਰ ਕਿਸੇ ਨੂੰ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਉਂਦੇ ਹੀ ਹਨ। ਕਿਸੇ ਨੂੰ ਚੰਗੇ ਸੁਪਨੇ ਆਉਂਦੇ ਹਨ ਅਤੇ ਕਿਸੇ ਨੂੰ ਮਾੜੇ ਸੁਪਨੇ ਆਉਂਦੇ ਹਨ। ਕਈਆਂ ਨੂੰ ਸੁਪਨੇ ਦੇ ਵਿੱਚ ਮਰੇ ਹੋਏ ਲੋਕ, ਜਿਵੇਂ ਕਿ ਰਿਸ਼ਤੇਦਾਰ ਜਾਂ ਕੋਈ ਸਾਕ ਸੰਬੰਧੀ ਨਜ਼ਰ ਆਉਂਦੇ ਹਨ। ਮਨੋਵਿਗਿਆਨ ਦੇ ਅਨੁਸਾਰ ਤਾਂ ਇਹ ਸੁਪਨੇ ਇੱਕ ਤਾਂ ਆਪਾਂ ਜੋ ਕੁਛ ਦਿਨਚਰਿਆ ਦੇ ਵਿੱਚ ਕਰਦੇ ਹਾਂ ਜਾਂ ਸੋਚਦੇ ਹਾਂ, ਉਹੀ ਸੁਪਨੇ ਰਾਤ ਨੂੰ ਆਉਂਦੇ ਹਨ। ਸਾਧ ਸੰਗਤ ਜੀ, ਸੁਪਨੇ ਦੋ ਤਰ੍ਹਾਂ ਦੇ ਹੁੰਦੇ ਹਨ। ਇੱਕ ਤਾਂ ਬੰਦ ਅੱਖਾਂ ਦੇ ਨਾਲ ਦੇਖੇ ਜਾਂਦੇ ਹਨ ਅਤੇ ਦੂਸਰੇ ਖੁੱਲ੍ਹੀਆਂ ਅੱਖਾਂ ਦੇ ਨਾਲ ਵੇਖੇ ਜਾਂਦੇ ਹਨ। ਸਾਧ ਸੰਗਤ ਜੀ, ਗੁਰੂ ਗੋਬਿੰਦ ਸਿੰਘ ਜੀ ਨੇ ਸੁਪਨੇ ਦੇ ਵਿੱਚ ਬਹੁਤ ਸਾਰੇ ਸਿੱਖਾਂ ਦੀਆਂ ਜੂਨਾਂ ਕੱਟ ਦਿੱਤੀਆਂ, ਚੌਰਾਸੀਆਂ ਕੱਟ ਦਿੱਤੀਆਂ, ਉਹਨਾਂ ਦੇ ਜੀਵਨ ਦਾ ਉਧਾਰ ਕਰ ਦਿੱਤਾ। ਸਾਧ ਸੰਗਤ ਜੀ, ਕਈ ਐਸੇ ਸਿੱਖ ਵੀ ਹੋਏ ਹਨ ਜਿਨ੍ਹਾਂ ਨੇ ਸੁਪਨੇ ਦੇ ਵਿੱਚ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਜੀ ਨੂੰ ਆਖਿਆ ਕਿ ਸਾਡਾ ਜਨਮ ਮਰਨ ਕੱਟ ਦੇਵੋ, ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਦੀਆਂ ਸੁਪਨੇ ਦੇ ਵਿੱਚ ਹੀ ਸਾਰੀਆਂ ਜੂਨਾਂ ਕੱਟ ਦਿੱਤੀਆਂ। ਤਾਂ ਸਿੱਖਾਂ ਨੇ ਆ ਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਆਖਿਆ ਕਿ ਪਾਤਸ਼ਾਹ ਜੀ, ਅੱਜ ਸਾਨੂੰ ਸੁਪਨੇ ਦੇ ਵਿੱਚ ਬਹੁਤ ਸਾਰੀਆਂ ਜੂਨਾਂ ਨਜ਼ਰ ਆਈਆਂ। ਤਾਂ ਗੁਰੂ ਗੋਬਿੰਦ ਸਿੰਘ ਜੀ ਕਹਿਣ ਲੱਗੇ ਕਿ ਜੋ ਤੁਹਾਡੇ ਕਰਮਾਂ ਦੇ ਵਿੱਚ ਹੋਣਾ ਸੀ, ਉਹ ਤੁਹਾਨੂੰ ਅਸੀਂ ਸੁਪਨੇ ਦੇ ਵਿੱਚ ਹੀ ਦਿਖਾ ਦਿਖਾ ਕੇ ਤੁਹਾਡਾ ਜਨਮ ਮਰਨ ਕੱਢ ਦਿੱਤਾ ਹੈ। ਸਾਧ ਸੰਗਤ ਜੀ, ਕਈ ਵਾਰ ਆਪਣੇ ਨਾਲ ਇਸ ਤਰ੍ਹਾਂ ਹੁੰਦਾ ਹੈ, ਜਿਉਂਦਾ ਬੰਦਾ ਸੁਪਨੇ ਦੇ ਵਿੱਚ ਮਰ ਜਾਂਦਾ ਹੈ ਤਾਂ ਆਪਾਂ ਇਹ ਸੋਚ ਲੈਂਦੇ ਹਾਂ ਕਿ ਉਸ ਦੀ ਉਮਰ ਵੱਧ ਗਈ। ਸੋ ਸਾਧ ਸੰਗਤ ਜੀ, ਇਸ ਦਾ ਤਾਂ ਉਸ ਪਰਮਾਤਮਾ ਨੂੰ ਹੀ ਪਤਾ ਹੈ। ਪਰ ਸਾਧ ਸੰਗਤ ਜੀ, ਪਰਮਾਤਮਾ ਨੇ ਜਿੰਨੇ ਸਵਾਸ ਦਿੱਤੇ ਹੈ, ਉਹ ਆਉਣੇ ਤਾਂ ਓਨੇ ਹੀ ਹਨ। ਸਾਧ ਸੰਗਤ ਜੀ, ਜਦੋਂ ਭਾਈ ਮਰਦਾਨੇ ਦਾ ਅੰਤਿਮ ਸਮਾਂ ਆਉਣਾ ਸੀ ਤਾਂ ਕੁਰਮ ਦਰਿਆ ਦੇ ਕੰਢੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਭਾਈ ਮਰਦਾਨਾ ਜੀ ਨੂੰ ਆਖਿਆ ਕਿ ਆਪ ਜੀ ਦੇ ਸਰੀਰ ਨੂੰ ਬੁਖਾਰ ਹੈ ਅਤੇ ਕਹਿਣ ਲੱਗੇ ਕਿ ਤੁਹਾਨੂੰ ਇੰਨੇ ਹੀ ਸਵਾਸ ਆਉਣੇ ਹਨ, ਗਿਣ ਲੈਣਾ। ਸਾਧ ਸੰਗਤ ਜੀ, ਕਈ ਵਾਰ ਇਸ ਤਰ੍ਹਾਂ ਹੁੰਦਾ ਹੈ ਕਿ ਸਾਨੂੰ ਸੁਪਨੇ ਦੇ ਵਿੱਚ ਸਾਡੇ ਬਜ਼ੁਰਗ ਨਜ਼ਰ ਆਉਂਦੇ ਹਨ ਤਾਂ ਆਪਾਂ ਡਰ ਜਾਂਦੇ ਹਾਂ ਕਿ ਸਾਨੂੰ ਸਾਡੇ ਬਜ਼ੁਰਗ ਨਜ਼ਰ ਆਏ ਹਨ। ਸਾਧ ਸੰਗਤ ਜੀ, ਜਿਨ੍ਹਾਂ ਨੇ ਸਾਨੂੰ ਸਾਰੀ ਉਮਰ ਪਾਲਿਆ ਪੋਸਿਆ, ਵੱਡੇ ਕੀਤਾ, ਸਾਨੂੰ ਕਾਮਯਾਬ ਕੀਤਾ, ਜੇ ਉਹ ਸਾਡੇ ਸੁਪਨੇ ਦੇ ਵਿੱਚ ਨਜ਼ਰ ਵੀ ਆ ਜਾਂਦੇ ਹਨ।
ਤਾਂ ਇਹ ਸਾਡੇ ਲਈ ਖੁਸ਼ੀ ਵਾਲੀ ਗੱਲ ਹੋਣੀ ਚਾਹੀਦੀ ਹੈ। ਇਸ ਵਿੱਚ ਅਫਸੋਸ ਨਹੀਂ ਕਰਨਾ ਚਾਹੀਦਾ, ਕਿਉਂਕਿ ਉਹਨਾਂ ਨੇ ਤਾਂ ਸਾਡੀ ਜ਼ਿੰਦਗੀ ਬਣਾਈ ਹੁੰਦੀ ਹੈ, ਸਾਡਾ ਬਚਪਨ ਦੇ ਵਿੱਚ ਸਾਡਾ ਸਾਥ ਦਿੱਤਾ ਹੁੰਦਾ ਹੈ, ਸਾਨੂੰ ਪਾਲਿਆ ਹੁੰਦਾ ਹੈ। ਤਾਂ ਉਹ ਸਾਡੇ ਸੁਪਨੇ ਦੇ ਵਿੱਚ ਆ ਜਾਣਗੇ ਤਾਂ ਕੋਈ ਡਰ ਵਾਲੀ ਗੱਲ ਨਹੀਂ। ਸਾਡੀ ਜਿਹੜੀ ਸੋਚ ਹੈ, ਉਹ ਨਕਾਰਾਤਮਕ ਸੋਚ ਬਣ ਗਈ ਹੈ। ਸਾਨੂੰ ਕਦੀ ਵੀ ਮਾੜਾ ਨਹੀਂ ਸੋਚਣਾ ਚਾਹੀਦਾ, ਸਾਨੂੰ ਹਮੇਸ਼ਾ ਚੰਗਾ ਹੀ ਸੋਚਣਾ ਚਾਹੀਦਾ ਹੈ। ਡਰਾਉਣੇ ਸੁਪਨੇ ਆਉਣ ਦਾ ਕਾਰਨ ਤਾਂ ਕਈ ਵਾਰ ਸਾਡਾ ਸੌਣ ਦਾ ਆਸਣ ਵੀ ਹੁੰਦਾ ਹੈ। ਜੇਕਰ ਅਸੀਂ ਚੰਗੀ ਤਰ੍ਹਾਂ ਆਰਾਮ ਦੇ ਨਾਲ ਨਾ ਸੌਂ ਸਕੀਏ ਤਾਂ ਵੀ ਸਾਨੂੰ ਉਸ ਡਰਾਉਣੇ ਸੁਪਨੇ ਆਉਂਦੇ ਹਨ। ਇੰਨੇ ਸੁਪਨੇ ਆਉਂਦੇ ਹਨ ਕਿ ਕਈ ਕੁ ਸੁਪਨੇ ਤਾਂ ਸਾਨੂੰ ਯਾਦ ਵੀ ਨਹੀਂ ਰਹਿੰਦੇ। ਸਾਧ ਸੰਗਤ ਜੀ, ਆਪਾਂ ਇਸ ਜੱਗ 'ਤੇ ਆਏ ਕੀ ਲੈਣ ਹਾਂ ਅਤੇ ਕਰ ਕੀ ਰਹੇ ਹਾਂ, ਸਾਨੂੰ ਇਸ ਬਾਰੇ ਵੀ ਸੋਚਣਾ ਚਾਹੀਦਾ ਹੈ। ਅਸੀਂ ਤਾਂ ਕੇਵਲ ਇੱਕ ਧਨ ਪ੍ਰਾਪਤ ਕਰਨ ਦੇ ਵਿੱਚ ਹੀ ਲੱਗੇ ਹੋਏ ਹਾਂ। ਸਾਨੂੰ ਉਸ ਪਰਮਾਤਮਾ ਨੇ ਇਸ ਧਰਤੀ ਦੇ ਉੱਤੇ ਇੱਕ ਨਾਮ ਜਪਣ ਦੇ ਲਈ ਭੇਜਿਆ ਹੈ, ਜੋ ਕਿ ਇੱਕ ਇਨਸਾਨ ਹੀ ਹੈ ਜੋ ਨਾਮ ਜਪ ਸਕਦਾ ਹੈ। ਹੋਰ 84 ਲੱਖ ਜੂਨਾਂ ਹਨ, ਜਿਨ੍ਹਾਂ ਵਿੱਚੋਂ ਕੋਈ ਵੀ ਜੂਨ ਐਸੀ ਨਹੀਂ ਹੈ ਜਿਹੜੀ ਕਿ ਨਾਮ ਜਪ ਸਕੇ। ਦੁਨਿਆਵੀ ਕੰਮ ਧੰਦੇ ਵੀ ਕਰੋ, ਪਰ ਇਹ ਨਹੀਂ ਕਿ ਅਸੀਂ ਸਿਰਫ ਇੱਕ ਮਾਇਆ ਦੇ ਪਿੱਛੇ ਹੀ ਲੱਗੇ ਰਹੀਏ, ਧਨ ਜੋੜਨ ਦੇ ਪਿੱਛੇ ਹੀ ਲੱਗੇ ਰਹੀਏ। ਧਨ ਦੌਲਤ ਤਾਂ ਇੱਕ ਅਲੱਗ ਚੀਜ਼ ਹੈ, ਪਰ ਜਿਹੜਾ ਉਸ ਪਰਮਾਤਮਾ ਦਾ ਨਾਮ ਲੈਣਾ ਹੈ, ਉਹ ਇੱਕ ਅਲੱਗ ਚੀਜ਼ ਹੈ, ਜੋ ਕਿ ਸਾਡੇ ਹਮੇਸ਼ਾ ਨਾਲ ਰਹੇਗਾ ਅਤੇ ਅੱਗੇ ਵੀ ਸਾਡੇ ਨਾਲ ਜਾਵੇਗਾ। ਇਹ ਜਿਹੜਾ ਧਨ ਦੌਲਤ ਹੈ, ਇਹ ਕਮਾ ਕੇ ਆਪਣਾ ਇੱਥੇ ਹੀ ਰਹਿ ਜਾਣਾ ਹੈ, ਇਹ ਕਦੀ ਵੀ ਸਾਡੇ ਨਾਲ ਨਹੀਂ ਜਾਣਾ। ਸਾਧ ਸੰਗਤ ਜੀ, ਜਿਸ ਤਰ੍ਹਾਂ ਦੀ ਆਪਣੀ ਸੰਗਤ ਹੋਵੇਗੀ, ਆਪਾਂ ਨੂੰ ਉਸ ਤਰ੍ਹਾਂ ਦੇ ਹੀ ਸੁਪਨੇ ਆਉਣਗੇ। ਜੇਕਰ ਸਾਧੂਆਂ ਦਾ ਸੰਗ ਹੋਵੇ, ਉਸ ਪਰਮਾਤਮਾ ਦੀਆਂ ਗੱਲਾਂ ਕਰਨ ਵਾਲਿਆਂ ਦਾ ਸੰਗ ਹੋਵੇ, ਤਾਂ ਸਾਨੂੰ ਉਸ ਤਰ੍ਹਾਂ ਦੇ ਸੁਪਨੇ ਆਉਣਗੇ। ਅਗਰ ਜੇਕਰ ਮਾੜੀ ਸੰਗਤੀ ਦਾ ਸਾਥ ਹੋਵੇ ਤਾਂ ਸਾਨੂੰ ਮਾੜੇ ਸੁਪਨੇ ਆਉਣਗੇ। ਜੇਕਰ ਅਸੀਂ ਧਨ ਬਾਰੇ ਸੋਚਦੇ ਹਾਂ ਜਾਂ ਪੈਸੇ ਬਾਰੇ ਸੋਚਦੇ ਹਾਂ ਤਾਂ ਸਾਨੂੰ ਉਸ ਤਰ੍ਹਾਂ ਦੇ ਸੁਪਨੇ ਆਉਣਗੇ। ਸਾਧ ਸੰਗਤ ਜੀ, ਜਿਹੜੀ ਇਹ ਜ਼ਿੰਦਗੀ ਹੈ ਤੁਹਾਡੀ, ਇਹ ਵੀ ਇੱਕ ਸੁਪਨਾ ਹੀ ਹੈ। ਸਾਨੂੰ ਇਸ ਸੁਪਨੇ ਦੇ ਵਿੱਚ ਉਸ ਪਰਮਾਤਮਾ ਦੇ ਨਾਲ ਜੁੜਨਾ ਚਾਹੀਦਾ ਹੈ, ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੁੜਨਾ ਚਾਹੀਦਾ ਹੈ, ਉਸ ਵਾਹਿਗੁਰੂ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ ਜਿਸ ਨੇ ਸਾਨੂੰ ਇਹ ਇਨਸਾਨ ਦਾ ਜਾਮਾ ਬਖਸ਼ਿਆ ਹੈ। ਸਾਧ ਸੰਗਤ ਜੀ, ਇੱਕ ਵਾਰੀ ਕੋਈ ਸਿੱਖ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲ ਗਿਆ, ਕਹਿਣ ਲੱਗਾ ਕਿ ਪਾਤਸ਼ਾਹ ਜੀ, ਮੈਨੂੰ ਭੈੜੇ ਸੁਪਨੇ ਆਉਂਦੇ ਹਨ, ਕਦੇ ਤਾਂ ਸੁਪਨੇ ਦੇ ਵਿੱਚ ਮੈਨੂੰ ਸੱਪ ਨਜ਼ਰ ਆਉਂਦੇ ਹਨ, ਕਦੇ ਮੈਨੂੰ ਮਰੇ ਹੋਏ ਇਨਸਾਨ ਨਜ਼ਰ ਆਉਂਦੇ ਹਨ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ ਕਿ ਭਲਿਆ ਲੋਕਾ, ਤੂੰ ਤਾਂ ਕਰਮਾਂ ਵਾਲਾ ਹੈ ਜਿਹਨੂੰ ਇਹ ਸੁਪਨੇ ਆਉਂਦੇ ਹਨ। ਤੈਨੂੰ ਉਸ ਅਕਾਲ ਪੁਰਖ ਵਾਹਿਗੁਰੂ ਨੇ ਇਹ ਸੁਪਨੇ ਦਿੱਤੇ ਹਨ, ਜਿਹੜਾ ਕਿ ਤੈਨੂੰ ਇਹ ਵੱਖ-ਵੱਖ ਵੰਨ ਵੰਨੀ ਦੀਆਂ ਜੂਨਾਂ ਦਿਖਾ ਕੇ ਤੇਰਾ ਜਨਮ ਮਰਨ ਕੱਟ ਰਿਹਾ ਹੈ, ਤੁਹਾਡਾ ਭਲਾ ਕਰੀ ਜਾਂਦਾ ਹੈ। ਉਸ ਪਰਮਾਤਮਾ ਦਾ ਸ਼ੁਕਰਾਨਾ ਕਰਿਆ ਕਰੋ। ਸਾਧ ਸੰਗਤ ਜੀ, ਆਪਾਂ ਨੂੰ ਜਿੰਨੇ ਮਰਜ਼ੀ ਸੁਪਨੇ ਆਈ ਜਾਣ, ਜੇਕਰ ਆਪਾਂ ਆਪਣੀ ਅਸਲ ਜ਼ਿੰਦਗੀ ਦੇ ਵਿੱਚ ਕੋਈ ਚੰਗੇ ਕਰਮ ਨਹੀਂ ਕੀਤੇ ਜਾਂ ਉਸ ਪਰਮਾਤਮਾ ਦਾ ਨਾਮ ਨਹੀਂ ਜਪਿਆ ਜਾਂ ਕਿਸੇ ਦਾ ਭਲਾ ਨਹੀਂ ਕਰਿਆ, ਤਾਂ ਸਾਡਾ ਜੀਵਨ ਚੰਗਾ ਨਹੀਂ ਹੋ ਸਕਦਾ। ਸਾਨੂੰ ਆਪਣੇ ਆਪ ਨੂੰ ਚੰਗੇ ਪਾਸੇ ਲਾਉਣਾ ਚਾਹੀਦਾ ਹੈ। ਸਾਧ ਸੰਗਤ ਜੀ, ਇਹ ਜਿਹੜੀ ਦੁਨੀਆ ਹੈ ਨਾ, ਇਹ 4 ਦਿਨਾਂ ਦਾ ਮੇਲਾ ਹੈ। ਆਪਾਂ 4 ਦਿਨਾਂ ਦੇ ਲਈ ਇਕੱਠੇ ਹੋਏ ਹਾਂ। ਆਪਾਂ ਮਿੱਟੀ ਦੇ ਪੁਤਲੇ ਹਾਂ। ਹੰਕਾਰ ਵਿੱਚ ਆ ਕੇ ਆਪਣੇ ਆਪ ਨੂੰ ਬਹੁਤ ਉੱਚਾ ਸਮਝਦੇ ਹਾਂ। ਹੈ ਤਾਂ ਆਪਾਂ ਕੁਝ ਵੀ ਨਹੀਂ ਹਾਂ, ਪਰ ਅਸਲ ਜ਼ਿੰਦਗੀ ਦੇ ਵਿੱਚ ਜੋ ਹੋਣਾ ਹੈ, ਉਸ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਦੇ ਨਾਲ ਹੀ ਹੋਣਾ ਹੈ। ਜੇਕਰ ਅਸੀਂ ਉਸ ਪਰਮਾਤਮਾ ਦੇ ਨਾਲ ਜੁੜਾਂਗੇ, ਉਸ ਦੀ ਭਗਤੀ ਕਰਾਂਗੇ, ਬਹਿੰਦੇ ਉੱਠਦੇ ਸ਼ਾਮ ਸਵੇਰੇ ਉਸ ਦਾ ਨਾਮ ਲਵਾਂਗੇ, ਤਾਂ ਸਾਨੂੰ ਕਦੇ ਵੀ ਕੋਈ ਮਾੜਾ ਖਿਆਲ ਨਹੀਂ ਆਵੇਗਾ, ਸਾਡਾ ਕਦੇ ਵੀ ਕੋਈ ਮਾੜਾ ਨਹੀਂ ਕਰੇਗਾ। ਸਾਡੀ ਜ਼ਿੰਦਗੀ ਸਵਰ ਜਾਵੇਗੀ, ਸਾਡੀ ਕੁੱਲ ਸਵਰ ਜਾਵੇਗੀ। ਸਾਧ ਸੰਗਤ ਜੀ, ਜੇਕਰ ਆਪਾਂ ਆਪ ਉਸ ਪਰਮਾਤਮਾ ਦੇ ਨਾਲ ਜੁੜਾਂਗੇ, ਤਾਂ ਹੀ ਫਿਰ ਆਪਣੇ ਬੱਚੇ ਵੀ ਉਸ ਪਰਮਾਤਮਾ ਦੇ ਨਾਲ ਜੁੜਨਗੇ। ਆਪਾਂ ਪਰਮਾਤਮਾ ਦੀਆਂ ਗੱਲਾਂ ਕਰਾਂਗੇ ਤਾਂ ਆਪਣੇ ਬੱਚੇ ਵੀ ਉਸ ਪਰਮਾਤਮਾ ਦੀਆਂ ਹੀ ਗੱਲਾਂ ਕਰਨਗੇ। ਸੋ ਅੱਜ ਦਾ ਇੰਨਾ ਭਿਆਨਕ ਸਮਾਂ ਹੈ ਕਿ ਸਾਨੂੰ ਦੁਨਿਆਵੀ ਚੀਜ਼ਾਂ ਛੱਡ ਕੇ, ਦੁਨਿਆਵੀ ਗੱਲਾਂ ਛੱਡ ਕੇ ਉਸ ਪਰਮਾਤਮਾ ਦੇ ਨਾਲ ਜੁੜਨਾ ਚਾਹੀਦਾ ਹੈ ਅਤੇ ਸਾਡੇ ਬੱਚਿਆਂ ਨੂੰ ਵੀ ਜੋੜਨਾ ਚਾਹੀਦਾ ਹੈ। ਨਹੀਂ ਤਾਂ ਜੇਕਰ ਅਸੀਂ ਉਸ ਪਰਮਾਤਮਾ ਦਾ ਪੱਲਾ ਛੱਡ ਦੇਵਾਂਗੇ ਤਾਂ ਅਸੀਂ ਨਰਕ ਦੇ ਵਿੱਚ ਹੀ, ਗਾਰ ਦੇ ਵਿੱਚ ਹੀ ਡੁੱਬਦੇ ਜਾਵਾਂਗੇ। ਕਿਉਂਕਿ ਅੱਜ ਕੱਲ੍ਹ ਦਾ ਤੁਹਾਨੂੰ ਪਤਾ ਹੈ ਸਮਾਂ ਹੈ ਜਿਹੜਾ, ਇਹ ਇੱਕ ਨਸ਼ਿਆਂ ਦਾ ਸਮਾਂ ਹੈ, ਲੜਾਈ ਦੰਗਿਆਂ ਦਾ ਸਮਾਂ ਹੈ। ਸੋ ਸਾਧ ਸੰਗਤ ਜੀ, ਅਸੀਂ ਜਿੰਨਾ ਵੀ ਉਸ ਪਰਮਾਤਮਾ ਦੇ ਨਾਲ ਜੁੜਾਂਗੇ, ਓਨੀ ਹੀ ਸਾਡੇ ਮਨ ਵਿੱਚ ਨਿਮਰਤਾ ਆਵੇਗੀ ਅਤੇ ਸਾਡੇ ਬੱਚਿਆਂ ਦੇ ਮਨ ਵਿੱਚ ਵੀ ਓਨੀ ਹੀ ਨਿਮਰਤਾ ਵਧੇਗੀ। ਤਾਂ ਨਿਮਰਤਾ ਦੇ ਨਾਲ ਹੀ ਅਸੀਂ ਆਪਣੇ ਪਰਿਵਾਰ ਨੂੰ, ਆਪਣੇ ਬੱਚਿਆਂ ਨੂੰ ਇਸ ਸੰਸਾਰ ਤੋਂ, ਬੁਰੇ ਕੰਮਾਂ ਤੋਂ, ਮਾੜੇ ਕੰਮਾਂ ਤੋਂ, ਨਸ਼ਿਆਂ ਤੋਂ ਬਚਾ ਸਕਦੇ ਹਾਂ। ਸੋ ਸਾਧ ਸੰਗਤ ਜੀ, ਅੱਜ ਦੀ ਇਹ ਸਾਖੀ ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਅਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।